ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਵਾਦਤ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ ਕਿ ਇਹ ਅਜੀਤ ਸਿੰਘ ਪੂਹਲਾ, ਜਿਨ੍ਹਾਂ ਦੀ ਇੱਕ ਨਿਹੰਗ ਸਿੰਘ ਜਥੇਬੰਦੀ ਵੀ ਰਹੀ ਹੈ ਔਰ ਉਹਨਾਂ ਦੇ ਨਾਲ ਸੰਬੰਧਿਤ ਇੱਕ ਅਜਿਹੀ ਤਸਵੀਰ ਲਗਾਈ ਗਈ ਹੈ ਜਿਸ ਦੀ ਮੌਜੂਦਾ ਸਮੇਂ ਦੇ ਵਿੱਚ ਜਥੇਦਾਰ ਬਾਬਾ ਰਣਜੀਤ ਸਿੰਘ ਪੂਹਲਾ ਦੇ ਵੱਲੋਂ ਅਗਵਾਈ ਕੀਤੀ ਜਾ ਰਹੀ ਹੈ ਅਤੇ ਸੱਚਖੰਡ ਵਾਸੀ ਜਥੇਦਾਰ ਬਾਬਾ ਅਜੀਤ ਸਿੰਘ ਪੂਹਲਾ ਉੱਪਰ ਲਿਖਿਆ ਗਿਆ, ਤਾਂ ਨਾਲ ਹੀ ਭਾਈ ਤਾਰੂ ਸਿੰਘ ਦੀ ਤਸਵੀਰ ਹੈ ਤੇ ਨਾਲ ਹੀ ਬਾਬਾ ਕਾਹਨ ਸਿੰਘ ਪੂਹਲਾ ਦੀ ਤਸਵੀਰ ਹੈ। ਇਹ ਤਸਵੀਰ ਦੇਖ ਸਕਦੇ ਹੋ ਕਿ ਬਿਲਕੁਲ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਖਾਲਸੇ ਦਾ ਹੋਲਾ ਮਹੱਲਾ ਦਾ ਦਿਨ ਮਨਾਇਆ ਜਾ ਰਿਹਾ, ਤਾਂ ਇੱਥੇ ਲੱਗੀ ਹੋਈ ਹੈ। ਇਹ 1 ਨੰਬਰ ਗੇਟ ਪੈਂਦਾ ਏ ਖਾਲਸਾ ਵਿਰਾਸਤ ਦਾ, ਤਾਂ ਬਿਲਕੁਲ ਉਹਦੇ ਇੱਥੇ ਤਸਵੀਰ ਲੱਗੀ ਹੋਈ ਆ ਜਿੱਥੋਂ ਅਸੀਂ ਦਾਖਲ ਹੁੰਨੇ ਆ। ਤਾਂ ਦੂਜੇ ਪਾਸੇ ਇੱਧਰ ਦਾ ਮਾਹੌਲ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ ਕਿ ਜਿੱਥੇ ਅਜਿਹੀ ਇੱਕ ਵਿਵਾਦਿਤ ਤਸਵੀਰ ਲੱਗੀ ਹੋਈ ਆ, ਤਾਂ ਉੱਥੇ ਹੀ ਤਮਾਮ ਸਾਰੀਆਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਜਿਹੜੀਆਂ ਸਿੱਖ ਸੰਪਰਦਾਵਾਂ ਨੇ, ਉਹਨਾਂ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ। ਇਹ ਸਭ ਤੋਂ ਪਹਿਲਾਂ ਜਿਹੜੀ ਇਸੇ ਤਸਵੀਰ ਦੇ ਨੇੜੇ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ, ਉਹਨਾਂ ਦੀ ਜਿਹੜਾ ਇਸ਼ਤਿਹਾਰ ਲੱਗਾ ਹੋਇਆ ਹੈ, ਫਲੈਕਸ ਲੱਗੀ ਹੋਈ ਹੈ ਅਤੇ ਖਾਲਸੇ ਦੇ ਹੋਲੇ ਮਹੱਲੇ ਦੇ ਸਬੰਧ ਵਿੱਚ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਇਸ ਤੋਂ ਅੱਗੇ ਤਸਵੀਰ ਲੱਗੀ ਹੋਈ ਹੈ ਦਮਦਮੀ ਟਕਸਾਲ ਦੇ ਜਿਹੜੇ ਆਗੂ ਨੇ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ, ਮੁਖੀ ਦਮਦਮੀ ਟਕਸਾਲ ਪ੍ਰਧਾਨ, ਉਹਨਾਂ ਦੀ ਤਸਵੀਰ ਲੱਗੀ ਹੋਈ। ਤਾਂ ਇਸ ਤੋਂ ਅਗੇਰੇ ਵੀ ਤੁਹਾਡੇ ਨਾਲ ਇੱਥੋਂ ਦਾ ਜਿਹੜਾ ਪੂਰਾ ਵਰਤਾਂਤ ਹੈ ਉਹ ਸਾਂਝਾ ਕਰ ਦਿੰਦੇ ਆ ਕਿ ਇੱਥੇ ਹੋਰ ਇਹਦੇ ਨਜ਼ਦੀਕਲੇ ਪਾਸੇ ਕਿਹੜੀਆਂ-ਕਿਹੜੀਆਂ ਤਸਵੀਰਾਂ ਨੇ ਹੋਲੇ ਮਹੱਲੇ ਦੇ ਸਬੰਧ ਵਿੱਚ ਔਰ ਇਹਨਾਂ ਤੋਂ ਕਿਆਸਰਾਈ ਲਾਈ ਜਾ ਸਕਦੀ ਹੈ ਕਿ ਕੀ ਕਿਸੇ ਵੀ ਅਜਿਹੀ ਸੰਪਰਦਾ ਦੇ ਵਿੱਚ ਗੱਲ ਨਹੀਂ ਜਾਂ ਇਹ ਇੱਕ ਅੱਖਾਂ ਤੋਂ ਪਰੋਖਾ ਵਿਸ਼ਾ ਕਿਹਾ ਜਾ ਸਕਦਾ ਹੈ। ਇਧਰਲੇ ਪਾਸੇ ਸਭ ਤੋਂ ਉੱਤੇ ਤਸਵੀਰ ਦੇਖ ਸਕਦੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਗਾਈ ਹੋਈ ਤਸਵੀਰ ਹੈ ਅਤੇ ਜਥੇਦਾਰ ਸਿੰਘ ਸਾਹਿਬਾਨ ਗਿਆਨੀ ਸੁਲਤਾਨ ਸਿੰਘ ਜੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਤਸਵੀਰ ਲੱਗੀ ਹੋਈ ਹੈ। ਔਰ ਦੂਜੇ ਪਾਸੇ ਆਪਣੇ ਆਪ ਦੇ ਵਿੱਚ ਇਸ ਤੋਂ ਪਹਿਲਾਂ ਜਿਹੜੀ ਤਸਵੀਰ ਇੱਕ ਵਿਵਾਦਤ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ ਕਿ ਅਜੀਤ ਸਿੰਘ ਪੂਹਲਾ ਉਹੀ ਸ਼ਖਸ ਨੇ ਜਿਨ੍ਹਾਂ ਦੇ ਵੱਲੋਂ ਜਿਹੜਾ ਸੀ ਭਾਈ ਬਲਵਿੰਦਰ ਸਿੰਘ ਜਟਾਣਾ, ਜੋ ਕਿ ਪੰਜਾਬ ਦੇ ਪਾਣੀਆਂ ਦੇ ਰਾਖੇ ਕਰਕੇ ਮੰਨੇ ਜਾਂਦੇ ਨੇ ਔਰ ਉਹਨਾਂ ਨੇ ਖਾਸ ਕਰ ਇਸ ਮੁੱਦੇ ਦੇ ਉੱਪਰ ਵੱਡੀ ਲੜਾਈ ਲੜੀ ਆ ਭਾਈ ਬਲਵਿੰਦਰ ਸਿੰਘ ਜਟਾਣਾ ਨੇ, ਤੇ ਭਾਈ ਬਲਵਿੰਦਰ ਸਿੰਘ ਜਟਾਣਾ ਦੇ ਸਮੁੱਚੇ ਪਰਿਵਾਰ ਦੀ ਕਤਲੋ ਗਾਰਤ ਕਰਨ ਵਾਲਾ ਅਜੀਤ ਸਿੰਘ ਪੂਹਲਾ ਮੰਨਿਆ ਜਾਂਦਾ ਹੈ। ਪੂਹਲੇ ਦੇ ਉੱਪਰ ਵੱਡੇ ਦੋਸ਼ ਨੇ। ਭਾਈ ਹਰਚੰਦ ਸਿੰਘ ਦੇ ਵੱਲੋਂ ਜਿਹੜਾ ਸੀ ਆਪਣੇ ਸਾਥੀਆਂ ਦੇ ਸਮੇਤ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਜਿਸ ਦੇ ਵਿੱਚ ਨਵਤੇਜ ਸਿੰਘ ਗੁੱਗੂ ਦਾ ਜ਼ਿਕਰ ਵੀ ਹੈ ਕਿ ਅਜੀਤ ਸਿੰਘ ਪੂਹਲਾ ਨੂੰ ਕਿਵੇਂ ਜੇਲ੍ਹ ਦੇ ਵਿੱਚ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਇੱਕ ਰਣਨੀਤੀ ਦੇ ਤਹਿਤ ਰਣਨੀਤੀ ਘੜ ਕੇ ਜੇਲ੍ਹ ਦੇ ਵਿੱਚ ਹੀ ਤੇਲ ਪਾ ਕੇ ਜਿਉਂਦੇ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਔਰ ਜਿਹੜਾ ਅਜਿਹਾ ਸ਼ਖਸ ਰਿਹਾ ਹੋਵੇ, ਅਜਿਹੇ ਸ਼ਖਸ ਨੂੰ ਸਵਰਗਵਾਸੀ ਕਹਿਣਾ ਖਾਲਸੇ ਦੀ ਧਰਤੀ ਦੇ ਉੱਪਰ ਇੱਕ ਤਸਵੀਰ ਲਗਾ ਕੇ, ਔਰ ਖਾਲਸੇ ਦਾ ਬਾਣਾ ਬਹੁਤ ਉੱਤਮ ਕਰਕੇ ਮੰਨਿਆ ਜਾਂਦਾ ਏ, ਉਸ ਨੂੰ ਬਾਣੇ ਦਾ ਰੂਪ ਦੇਣਾ ਇਹ ਆਪਣੇ ਆਪ ਦੇ ਵਿੱਚ ਵੀ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਕਿ ਆਖਰ ਅਜਿਹੀ ਤਸਵੀਰ ਖਾਲਸੇ ਦੇ ਇਹਨਾਂ ਦਿਨਾਂ ਦੇ ਵਿੱਚ, ਜਿਹੜੇ ਦਿਨਾਂ ਦੇ ਵਿੱਚ ਇੱਕ ਚੰਗਾ ਤੇ ਸੁਚੱਜਾ ਖਾਲਸਾ ਪੰਥ ਦੇ ਵੱਲੋਂ ਸੁਨੇਹਾ ਦਿੱਤਾ ਜਾ ਰਿਹਾ ਹੋਵੇ, ਇਹ ਚੀਜ਼ ਆ ਜਿਹੜੀ ਕਿੰਨਾ ਕੁ ਆਪਣੇ ਆਪ ਦੇ ਵਿੱਚ ਕੀ ਸੁਨੇਹਾ ਦਿੰਦੀ ਹੈ ਜਾਂ ਇਸ ਤਸਵੀਰ ਨੂੰ ਲਗਾਉਣ ਦਾ ਅਸਲ ਮੰਤਵ ਕੀ ਹੈ, ਅਸਲ ਭਾਵ ਹੈ, ਇਹ ਵੀ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ। ਔਰ ਇਸ ਤਸਵੀਰ ਨੂੰ ਤੁਹਾਡੇ ਨਾਲ, ਇਸ ਵਿਵਾਦਤ ਪੋਸਟਰ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਮਕਸਦ ਇਹ ਹੈ ਕਿ ਅਸੀਂ ਜਿਹੜੀ ਤਮਾਮ ਸਾਰੀ ਜਾਣਕਾਰੀ ਹੈ, ਉਸ ਜਾਣਕਾਰੀ ਨੂੰ ਧਿਆਨ ਦੇ ਹਿੱਤ ਵਿੱਚ ਲਿਆ ਸਕੀਏ ਔਰ ਇਸ ਦੇ ਬਾਰੇ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਪੁਸ਼ਟੀ ਜਿਹੜੀਆਂ ਨੁਮਾਇੰਦਾ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਕੀਤੀ ਜਾਣੀ ਚਾਹੀਦੀ ਹੈ ਕਿ ਆਖਰ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ, ਜਿਹੜੇ ਲੋਕ ਕਿਤੇ ਨਾ ਕਿਤੇ ਇੱਕ ਦੂਜੀ ਕਤਾਰ ਦੇ ਵਿੱਚ ਖੜ੍ਹੇ ਦਿਖਾਈ ਦਿੱਤੇ ਹੋਣ, ਕਿ ਉਹਨਾਂ ਦੀਆਂ ਤਸਵੀਰਾਂ ਇਸ ਤਰੀਕੇ ਦੇ ਨਾਲ ਵੀ ਲਗਾਈਆਂ ਜਾ ਸਕਦੀਆਂ ਨੇ ਜਾਂ ਨਹੀਂ। ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਅਤੇ ਅੱਗੇ ਇਸ ਵੀਡੀਓ ਨੂੰ ਸਾਂਝੀ ਜ਼ਰੂਰ ਕਰਕੇ ਜਿਹੜਾ ਹੈ ਆਪਣੇ ਸੁਝਾਅ ਜ਼ਰੂਰ ਭੇਜਣੇ।